ਰਾਣੇ, ਕਿਵੇਂ ਆ? ਸ਼ਾਰਟਕਟ ਆ ਇਹ। ਸਾਨੂੰ ਅਸੀਂ ਕੀ ਭਰਿਆ ਸੀ ਆਪਾਂ ਇੱਥੇ?
ਸਰਸਾ।
ਇਹ ਸਰਸਾ ਭਰਿਆ ਹੀ, ਭਰਿਆ ਕੀ ਸੀਗਾ ਸ਼ਾਰਟ?
ਸ਼ਾਰਟ ਤਾਂ ਕੁਛ ਨਹੀਂ ਭਰਿਆ ਸੀ ਆਪਾਂ।
ਇਹਨੇ ਆਪਾਂ ਇਹ ਭਰਿਆ ਸੀ ਵੀ ਸਾਨੂੰ ਰਾਹ ਦਿਖਾ ਦੇ।
ਹਾਂ।
ਤੇ ਰਾਹ ਇਹਨੇ ਕਿਹੋ ਜਿਹਾ ਦਿਖਾਇਆ, ਦੇਖੋ ਕਿੰਨਾ ਸੋਹਣਾ ਰਾਹ, ਕਿਹੋ ਜਿਹਾ ਰਾਹ। ਐ ਨਾ ਪਹੀਆਂ ਤੇ ਲਈ ਫਿਰਦਾ ਡਰੋਨ। ਕੀ ਇਹ, ਕੀ ਕਹਿੰਦੇ ਇਹਨੂੰ?
ਮੈਪ।
Drone, ਮੈਪ drone. ਸਾਨੂੰ ਆ ਕੱਚੀਆਂ ਪਹੀਆਂ ਤੇ ਲਈ ਫਿਰਦਾ। ਅਸੀਂ ਹੈਗੇ ਸਰਸੇ ਦੇ ਕੋਲੇ, ਸਰਸੇ ਦੇ ਆ ਪਿੰਡ ਇਹ। ਪਿੰਡ ਦਾ ਨਾਂ ਤਾਂ ਲਿਖਿਆ ਉੱਤੇ?
ਨਹੀਂ।
ਤੇ ਬਾਈ ਜਮਾਂ ਹੀ ਕੱਚਾ ਰਾਹ ਦੇਤਾ, ਜਮਾਂ ਹੀ ਕੱਚਾ। ਪਹਿਲਾਂ ਤਾਂ ਇੰਟਰਲੌਕ ਆਇਆ, ਫੇਰ ਸੱਪ ਸੁੱਪ ਜੇ ਚਾਰ ਦੇ ਹੈਗੇ। ਤੇ ਹੁਣ ਮੈਨੂੰ ਲੱਗਦਾ ਵੀ ਰੋਡ ਹਜੇ ਤਾਂ ਬਹੁਤ ਵਾਟ ਪਿਆ ਰਾਣੇ।
ਹੁਣ ਤਾਂ ਕਾ ਨਹਿਰ ਲੱਗਦੀ ਹੈ ਯਾਰ।
ਗਾਂਹ ਪੁਲ, ਗਾਂਹ ਪੁਲ। ਇੱਥੇ ਰੱਖ ਬਾਬਾ, ਇਹ ਤਾਂ ਕੰਮ ਖਤਰੇ ਵਾਲਾ। ਨਾ ਬਈ ਨਾ, ਸੇਵਕਾ। ਇਹ ਅੱਜ ਆਪਣੇ ਨਾਲ ਕੁੱਤੇ ਖਾਣੀ ਸਹੀ ਹੋਣੀ ਆ, ਆਪਣੇ ਨਾਲ ਸਹੀ, ਜਿਹੜੀ ਹੋਣੀ ਚਾਹੀਦੀ ਸੀਗੀ। ਆਹ ਦੇ, ਆਹ ਦੇ, ਆਹ ਦੇ, ਨੱਕੇ ਟੁੱਟੇ। ਇਹ ਤਾਂ ਕਿਸੇ ਦੇ ਮੋਟਰਾਂ ਤੇ ਫਿਰਦੇ ਆ ਆਪਾਂ ਹਰਿਆਣੇ ਦੇ ਵਿੱਚ ਬਾਬਾ ਜੀ। ਦੇਖੀ ਜਾਊ ਫਿਰ, ਕੋਈ ਨਹੀਂ। ਚਲੋ ਸੇਵਕਾ। ਬਾਬਾ ਇਹ ਤਾਂ ਜਮਾਂ ਹੀ ਕੱਚੇ ਲੈ ਆਏ ਆ। ਗਾਂਹ ਇਹਨਾਂ ਨੂੰ ਹੋਵੇ ਕਵੇ ਪੁਲ ਬਣਨਾ ਜੇ।
ਹਾਂ।
ਸਾਰੇ ਰਾਹ ਬੈਕ ਹੀ ਆਉਣਾ ਪੈਣਾ।
ਹੋਰ ਭੈਣ ਚੋ ਸਰ ਜੂਗਾ।
ਉਖਲੀਆਂ ਦੇਖ, ਜੇ ਬਾਈ ਚਾਂਸ ਟਰੱਕ ਵਾਲਾ ਆ ਜੇ ਬਾਈ, ਉਹਦਾ ਕੀ ਬਣੂਗਾ? ਵੀ ਸ਼ਾਰਟਕਟ ਤੇ ਆ ਦੇਖ ਲੈ ਬਾਬਾ ਜੀ, ਡੇਢ ਡੇਢ ਗੱਠ ਡੂੰਘੀਆਂ ਪੁਲੀਆਂ ਓਏ, ਉਖਲੀਆਂ ਓਏ, ਮਾਰ ਲਏ ਓਏ। ਤੁਸੀਂ ਨਾ ਭਾਈ ਡਰੋਨ ਤੇ ਕਰਿਓ ਯਕੀਨ, ਆ ਸੌਰੀ ਮੈਪ ਤੇ। ਗਾਂਹ ਮੁੜਦੀ ਆ ਪਈ ਕਿ ਬੰਦ ਹੋ ਗਿਆ? ਮੁੜਦੀ ਆ, ਹਨਾ?
ਮੁੜਦੀ, ਮੁੜਦੀ ਪਈ ਇੱਧਰ ਨੂੰ।
ਮੁੜਦੀ ਤਾਂ ਹੈਗੀ ਆ, ਪਰ ਯਾਰ ਇੰਨਾ ਉਖਲ ਖਾਨਾ ਕਿੰਨਾ ਕੁ ਸ਼ਾਰਟ ਪਾਤਾ ਇਹਨੇ?
ਪਤਾ ਹੀ ਨਹੀਂ ਯਾਰ, ਸੜਕ ਆਉਂਦੀ ਆਉਂਦੀ ਐ ਹੋ ਗਈ।
ਕਮਾਲ ਹੀ ਹੋ ਗਈ। ਤੇ ਗਾਂਹ ਜਾ ਕੇ ਭਾਵੇਂ ਨਾ ਹੈਗਾ ਹੂੰ ਰਾਹ ਹੈਗਾ। ਹਰਿਆਣੇ ਦੇ ਪਿੰਡਾਂ ਦੇ ਵਿੱਚ ਆ ਅਸੀਂ, ਤੇ ਅਸੀਂ ਮੈਪ ਲਾ ਲਿਆ ਸੀਗਾ, ਤੇ ਮੈਪ ਨੇ ਚਾੜ੍ਹ ਤਾਂ ਦੇਣਾ ਨੇ ਵੱਡੇ ਰੋਡ ਹੀ ਆਏ, ਨਹੀਂ ਗੱਲ ਕੋਈ, ਪਰ ਚਾੜ੍ਹਿਆ ਸਾਨੂੰ ਪਤਾ ਕਿਹੜੀਆਂ ਉਖਲੀਆਂ। ਆ ਦੇਖੋ ਗਾਂਹ ਮੋਟਰਸਾਈਕਲ ਦਾ ਹੀ ਰਾਹ ਰਾਣੇ, ਹਨਾ?
ਮੈਨੂੰ ਲੱਗਦਾ ਮੋਟਰਸਾਈਕਲ ਸੜਕ ਤੋਂ ਗਾਂਹ ਨਹਿਰ ਆ ਗਈ।
ਆ ਗਈ ਨਹਿਰ?
ਹਾਂ।
ਹੋ ਗਿਆ ਕੰਮ?
ਹਾਂ।
ਪੁਲ ਹੋਵੇ ਹੁਣ ਬਾਬਾ ਜੀ ਫੇਰ ਆ, ਜੇ ਪੁਲ ਨਾ ਹੋਵੇ, ਹੈਂ?
ਪੁਲ ਨਹੀਂ ਹੋਣਾ।
ਰੁਕ ਜਾ, ਪਹਿਲਾਂ ਉਤਰ ਕੇ ਦੇਖ ਲਈਏ ਭਰਾਵਾ।
ਕਹਿ ਨਾ ਪੁਲ ਨਹੀਂ ਹੋਣਾ।
ਪੁਲ ਹੈਗਾ।
ਨਾ ਉਹ ਗੱਡੀ।
ਉਹ ਹਾਂ, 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 ਲੰਘ ਜਾਣੀ ਆ। ਪੁਲ ਵੀ ਬਾਬਾ ਜੀ ਬਹੁਤ ਖਤਰਨਾਕ ਹੈ। ਨਹਿਰ ਆ ਗਈ ਤੇ ਪੁਲ ਆ ਗਿਆ ਤੇ ਗਾਂਹ ਕਿਹੜਾ ਰਾਹ ਆ ਗਿਆ?
ਉਹ ਪਰਾਂ ਰੋਡ ਆ ਨਾ।
ਉਹ ਵੀ ਝਾਕਦੇ ਆ।
ਸਹੀ ਇਹ ਰੋਡ।
ਹੈਂ? ਬਾਬਾ ਜੀ, ਆਪਾਂ ਚਿੱਟੇ ਚੁੱਟੇ ਵਾਲੇ ਨਾ ਫੜ ਕੇ ਕੁੱਟਣ ਆਪਾਂ ਨੂੰ।
ਲੈ, ਆਪਾਂ ਵੀ ਡਰੀ ਜਾਂਦੇ।
ਵਾਹਿਗੁਰੂ ਅਕਾਲ ਪੁਰਖ ਦੀ ਕਿਰਪਾ ਜੀ। ਪਰ ਬਾਬਾ ਜੀ ਹੈ ਕੰਮ ਖਤਰੇ ਵਾਲਾ। ਜੇ ਮੋਟਰਸਾਈਕਲ ਵਾਲਾ ਮੈਪ ਮੂਪ ਲਾ ਲਿਆ ਤਾਂ ਮਾਂਜਿਆ ਹੀ ਪਿਆ।
ਹਾਂ।
ਬਹੁਤ ਖਤਰਨਾਕ ਪਿੰਡਾਂ ਜਾਂ ਪਤਾ ਨਹੀਂ ਕਿੱਥੇ ਕੁ ਫਿਰਦੇ ਆ, ਨਹਿਰ ਵੀ ਬਹੁਤ ਡੂੰਘੀ ਆ ਨਾਲ। ਰਾਣਿਆ, ਕੰਮ ਜਿਵੇਂ ਜਿਵੇਂ ਡੂੰਘੇ ਜਾਈ ਜਾਂਦੇ, ਖਤਰੇ ਵਾਲੇ ਹੋਈ ਜਾਂਦਾ ਹੈ। ਉਹ ਦੇ ਮੰਜਾ, ਮੰਜਾ ਪਿਆ।
ਮੈਨੂੰ ਤਾਂ ਲੱਗਦਾ ਰਾਹ ਹੀ ਹੈ ਨਹੀਂ ਗਾ ਰਾਣਿਆ।
ਮੈਨੂੰ ਵੀ ਲੱਗਦਾ ਬਾਬੇ ਯਾਰ, ਮੁੜਨਾ ਪੈਣਾ।
ਹੈਂ? ਆਪਾਂ ਤਾਂ ਨਹੀਂ ਗਾਂਹ ਨੂੰ ਇਹ ਤੇ ਯਕੀਨ ਕਰਦੇ। ਇਹਨੇ ਤਾਂ ਉਡਾ ਲਿਆ, ਮੈਨੂੰ ਲੱਗਦਾ ਕਸੂਤੇ ਉਡਾ ਲਿਆ ਆਪਾਂ ਨੂੰ।
ਉਹ ਲਾਈਟ ਜੀ ਤਾਂ ਹੈਗੀ ਗੱਡੀ ਦੀ ਆ।
ਵੱਡਾ ਰੋਡ ਆ ਗਿਆ ਨਾਲ।
ਆਹ ਗੱਡੀ ਦੀ
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਹੌਲੀ, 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 ਹੌਲੀ। ਹਾਂ, ਰੋਡ ਆ ਗਿਆ। ਸ਼ੁਕਰ ਆ ਭਰਾਵਾ, ਧੰਨਵਾਦ ਤੇਰਾ, thank you.